ਸੋ ਜੀ ਆਪਾਂ ਵੇਖ ਸਕਦੇ ਹਾਂ ਜਿਹੜੇ ਕਿਸਾਨ ਆ ਉਹ ਕੋਈ ਪਰਵਾਹ ਨਹੀਂ ਕਰਦੇ ਕਿ ਰਸਤੇ 'ਚ ਜਾਂਦੇ ਕਿਸੇ ਰਾਹੀ ਦਾ ਨੁਕਸਾਨ ਹੋ ਸਕਦਾ ਵਾ। ਸੋ ਅੱਗ ਲਾ ਕੇ ਆਪ ਘਰਾਂ ਨੂੰ ਚਲ ਜਾਂਦੇ ਆ। ਸੋ ਸੜਕਾਂ ਤੇ ਅੱਗ ਜਿਹੜੀ ਉਹ ਬਿਖਰ ਜਾਂਦੀ ਆ, ਇਹਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਵਾ। ਸੋ ਗੱਡੀਆਂ ਦਾ ਨੁਕਸਾਨ ਹੋ ਸਕਦਾ ਵਾ। ਤੇ ਵੇਖ ਸਕਦੇ ਸੜਕ ਤੇ ਜਿਹੜੀ ਅੱਗ ਜਿਹੜੀ ਉਹ ਸਾਰੀ ਸੜਕ ਤੇ ਆ ਚੁੱਕੀ ਆ। ਸੋ ਆਪਾਂ ਵੇਖ ਸਕਦੇ ਹਾਂ ਕਿਸਾਨਾਂ ਨੂੰ ਚਾਹੀਦਾ ਕਿ ਇਸ ਗੱਲ ਦਾ ਧਿਆਨ ਰੱਖਣਾ। ਸੋ ਆਪਾਂ ਵੇਖ ਸਕਦੇ ਹਾਂ ਕੋਈ ਵੀ ਜਿਹੜਾ ਬੰਦਾ ਵਾ ਉਹ ਅੱਗ ਦੇ ਲਾਗੇ ਨਹੀਂ ਹੈਗਾ। ਸੋ ਆਹ ਦੇਖ ਸਕਦੇ ਆਪਾਂ ਗੱਡੀਆਂ ਜਿਹੜੀਆਂ ਧੂੰਏਂ ਦੇ ਵਿੱਚ ਦੀ ਲੰਘ ਰਹੀਆਂ ਨੇ। ਸੋ ਕਿਸਾਨਾਂ ਨੂੰ ਸੋਚਣਾ ਚਾਹੀਦਾ ਇਸ ਗੱਲ ਨੂੰ ਕਿ ਕਿਸੇ ਰਾਹੀ ਦਾ ਜਾਂਦੇ ਦਾ ਨੁਕਸਾਨ ਨਾ ਹੋਵੇ। ਸੋ ਅੱਜ ਆਪਾਂ ਦੇਖ ਸਕਦੇ ਹਾਂ ਮੋਟਰਸਾਈਕਲ ਵਿੱਚ ਦੀ ਲੰਘ ਰਿਹਾ ਵਾ, ਪੈਟਰੋਲ ਨੂੰ ਅੱਗ ਪੈ ਸਕਦੀ ਆ ਔਰ ਬਹੁਤ ਵੱਡਾ ਹਾਦਸਾ ਜਿਹੜਾ ਹੋ ਸਕਦਾ ਵਾ। ਸੋ ਇਹ ਕਿਸਾਨਾਂ ਨੂੰ ਬੇਨਤੀ ਆ ਕਿ ਅੱਗ ਇਹ ਪਹਿਲੀ ਗੱਲ ਸ਼ਾਮਾਂ ਲਾ, ਪਹਿਲੀ ਗੱਲ ਲਾਓ ਹੀ ਨਾ, ਜੇ ਲਾਉਣੀ ਆ ਤਾਂ ਸ਼ਾਮਾਂ ਨੂੰ ਅੱਗ ਲਾਓ। ਸੋ ਇਸ ਤਰ੍ਹਾਂ ਜਿਹੜਾ ਨੁਕਸਾਨ ਹੋ ਸਕਦਾ, ਅੱਗ ਵੇਖ ਸਕਦੇ ਆਪਾਂ ਕਿਸ ਤਰ੍ਹਾਂ ਸੜਕ ਦੇ ਉੱਤੇ ਬਿਖਰ ਰਹੀ ਆ। ਸੋ ਵੱਧ ਤੋਂ ਵੱਧ ਇਹ ਗੱਲ ਦਾ ਵੱਲ ਧਿਆਨ ਦਿਓ। ਪਤਾ ਨਹੀਂ ਕਿਉਂ। ਸੋ ਆਹ ਧੂੰਆਂ ਹੀ ਧੂੰਆਂ ਆਪਾਂ ਵੇਖ ਸਕਦੇ ਹਾਂ, ਕੋਈ ਜਾਂ ਲਾਗੇ ਬੰਨੇ ਕੋਈ ਦਿਖ ਨਹੀਂ ਰਿਹਾ। ਤੇ ਸੋ ਇਹ ਜਿਹਾ ਨੁਕਸਾਨ ਤੋਂ ਡੱਕਣਾ ਚਾਹੀਦਾ। ਪਹਿਲੀ ਗੱਲ ਤੇ ਨਾੜ ਨੂੰ ਅੱਗ ਹੀ ਨਹੀਂ ਲਾਉਣੀ ਚਾਹੀਦੀ। ਸੋ ਜੇ ਅੱਗ ਲਾਈ ਵੀ ਆ ਤੇ ਧਿਆਨ ਨਾਲ ਰਹਿਣਾ ਚਾਹੀਦਾ, ਧਿਆਨ ਰੱਖਣਾ ਚਾਹੀਦਾ ਅੱਗ ਦਾ। ਸੋ ਤੁਸੀਂ ਦੇਖ ਰਹੇ Delhi Fateh T V. ਸੋ ਅਗਲੀ ਵੀਡੀਓ ਨਾਲ ਰੂਬਰੂ ਹੋਵਾਂਗੇ। ਸੋ ਇੱਥੇ ਆਪ ਜਾ ਵੀਡੀਓ ਦੀ ਸਮਾਪਤੀ ਕਰਦੇ ਹਾਂ।